ਚੱਲ ਰਹੀ ਜੰਗੀ ਪੱਧਰ ਤੇ।
ਤੇ ਪਹਿਲਾਂ ਸਾਲਾ ਧਰਨਾ ਲਾ ਰੱਖਿਆ ਸੀਗਾ, ਉਹਦਾ ਲਾਉਣਾ ਸੀਗਾ ਪੁੱਤਰ ਜਿਹੜਾ ਉਹ ਭੀਮ ਰਾਓ ਦਾ।
ਭੀਮ ਰਾਵ ਦਾ ਅੰਬੇਡਕਰ ਦਾ।
ਹਾਂ, ਉੱਥੇ ਬੈਠੇ ਰਹੇ, ਉਹ ਲੈ ਕੇ ਲਾ ਕੇ ਝੰਡਾ ਆ ਪੈ
ਭਾਂਜੋ ਰੇਡਾਂ ਵੀ ਵਧੀਆ ਮਾਰੀ ਜਾਂਦੀ ਪੁਲਿਸ ਹੁਣ।
ਆ ਹੈਗਾ।
ਸਖਤਾਈ ਕਰ ਰੱਖੀ ਹੈ ਪੰਜਾਬ। ਲਾਈਟ ਹੈ ਨਹੀਂ ਗੀ, ਸਫਾਈ ਅਭਿਆਨ ਚਲਾ ਰੱਖਿਆ ਇਹਨਾਂ ਨੇ। ਲਾਈਟ ਸਵੇਰ ਦੀ ਗਈ ਹੋਈ ਹੈ, ਅੱਠ ਵਜੇ ਦੀ। ਹਾਂ ਲੈ ਉਦੋਂ। ਹਾਂਜੀ, sat Shri ਅਕਾਲ ਜੀ, ਸਵਾਗਤ ਹੈ ਤੁਹਾਡੇ ਸਾਰਿਆਂ ਦਾ ਵਲੌਗ ਚ। ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ, ਕੁਛ ਵਧੀਆ ਕਰਦੇ ਪਏ ਹੋਵੋਗੇ। ਤੇ ਹਰ ਸੀ ਕੰਮ ਤੇ ਕੰਮ ਬਾਰੇ ਡਿਸਕਸ ਕਰ ਰਹੇ ਫਰੈਂਡ ਨਾਲ, ਤੇ ਹੁਣ ਫਰੈਂਡ ਆਪਣੇ ਫਾਦਰ ਸਾਹਿਬ ਨੂੰ ਲੈ ਕੇ ਘਰੇ ਚੱਲਿਆ ਗਾ ਪ੍ਰਸ਼ਾਦੇ ਛਕਣ। ਮੈਂ ਵੀ ਜਵਾਕ ਨੂੰ ਸਕੂਲ ਲੈ ਕੇ ਸਕੂਲੋਂ ਲੈ ਕੇ ਘਰੇ ਜਾਊਂਗਾ, ਹੁਣ ਛੁੱਟੀ ਹੋਣ ਵਾਲੀ ਹੈ। ਮੈਂ ਕਿਹਾ ਦੁਬਾਰਾ ਫਿਰ ਆਉਣਾ ਪਊਗਾ, ਮੈਂ ਲਈ ਜਾਣਾ। ਤੇ ਜਲਦੀ ਜਲਦੀ ਵੀਡੀਓ ਚੈਨਲ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਕਰ ਦਿਆ ਕਰੋ, ਅਗਰ ਕੋਈ ਪਸੰਦ ਆਵੇ ਤਾਂ ਕਮੈਂਟ ਕਰ ਦਿਆ ਕਰੋ। ਤੇ ਬਸ ਹੁਣ ਜਿਹੜੇ ਕੰਮ ਬਾਰੇ ਆਪਾਂ ਡਿਸਕਸ ਹੋ ਵੀ ਰਹੀ ਹੈ, ਕਰ ਵੀ ਰਹੇ ਹੈਗੇ, ਥੋੜ੍ਹੇ ਦਿਨਾਂ ਤੱਕ ਸਟਾਰਟ ਕਰ ਦਾਂਗੇ। ਡਿਸਕਸ ਕਰਨਾ ਵੀ ਜ਼ਰੂਰੀ ਹੈ ਕਿਉਂਕਿ ਇਨਵੈਸਟਮੈਂਟ ਹੋਊਗੀ ਅਤੇ ਉਹਦਾ ਵੀ ਇਨਵੈਸਟਮੈਂਟ ਕਰੀ ਦਾ ਫਲ ਵੀ ਤਾਂ ਮਿਲਣਾ ਚਾਹੀਦਾ ਹੈ। ਇਸ ਬਾਰੇ ਥੋੜ੍ਹੀ ਜਿਹੀ ਡਿਸਕਸ ਕਰਨੀ ਵੀ ਜ਼ਰੂਰੀ ਹੈ। ਫਰੈਂਡ ਦੀ ਵੀ ਰਾਏ ਲੈ ਰਿਹਾ ਸੀਗਾ। ਜਿਹੜੀ ਮਸ਼ੀਨ ਆਪਾਂ ਤਿਆਰ ਕਰਵਾ ਰਹੇ ਹਾਂ, ਉਹ ਸੋਚ ਰਿਹਾ ਸੀ ਮੈਂ ਚਲੋ ਜੋ ਕੋਈ ਸੈਕਿੰਡ ਹੈਂਡ ਮਿਲ ਜੇ ਤਾਂ ਜ਼ਿਆਦਾ ਬੈਟਰ ਹੈ। ਉਹਦਾ ਹੀ ਪਤਾ ਕਰ ਰਹੇ ਸੀ, ਨਹੀਂ ਨਵੀਂ ਤਾਂ ਹੈਗੀ ਹੈਗੀ ਹੈ। ਅਤੇ ਉਸ ਬਾਰੇ ਫਰੈਂਡ ਨੂੰ ਪੁੱਛਿਆ ਸੀ ਮੈਂ, ਚਲੋ ਕਿਤੋਂ ਪਤਾ ਕਰ ਲਈਏ ਯਾਰ, ਜੇ ਮਿਲਦੀ ਹੈ ਕਿਤੋਂ, ਨਹੀਂ ਫਿਰ ਨਵੀਂ ਦੀ ਸਾਈ ਦੇ ਆਉਂਦੇ ਹਾਂ। ਦਿੱਲੀ ਇਸੇ ਕਰਕੇ ਹੀ ਗਏ ਸੀਗੇ, ਸ਼ਾਇਦ ਤੁਸੀਂ ਪਿਛਲਾ ਜਿਹੜਾ ਪਹਿਲਾ ਵਲੋਗ ਦੇਖਿਆ ਹੋਊਗਾ, ਦਿੱਲੀ ਵੀ ਮਸ਼ੀਨ ਦੇ ਚੱਕਰ 'ਚ ਹੀ ਗਏ ਸੀਗੇ ਅਸੀਂ। ਅਤੇ ਚਲੋ ਹੁਣ ਵਿੱਚ ਫੋਨ ਆਈ ਜਾਂਦਾ, ਫਿਰ ਮਿਲਦੇ ਆ, ਕਰਦੇ ਹਾਂ ਗੱਲਬਾਤ। ਬਣੇ ਰਹੋ ਵਲੋਗ ਨਾਲ, ਵੀਡੀਓ ਨਾਲ। ਅਤੇ ਦੂਜੇ ਬੇਲੀ ਨੂੰ ਫੋਨ ਕਰਦਾ, ਉਹਦਾ ਵੀ ਕੱਲ੍ਹ ਫੋਨ ਆਇਆ ਸੀ, ਉਸ ਤੋਂ ਬਾਅਦ ਮੇਰੀ ਗੱਲ ਨਹੀਂ ਹੋਈ। ਉਹਨੂੰ ਫੋਨ ਕਰਦੇ ਹਾਂ, ਉਹਨੂੰ ਪੁੱਛਦੇ ਹਾਂ ਕੀ ਹਾਲ ਚਾਲ ਉਹਨਾਂ ਵੀ। ਮਿਲਦੇ ਆ ਫਿਰ। ਬੜਾ ਲੁੱਚਾ ਤਰਖਾਣ ਹੈ ਇਹ, ਨਜਾਇਜ਼।
ਅੱਛਾ ਅੱਛਾ ਜੀ।
ਇਹ ਭਾਲਦਾ ਮੂੰਹ 'ਚੋਂ ਮੱਛੀਆਂ।
ਨਹੀਂ, ਤੁ ਤੁ- ਤੁਹਾਡੇ ਬਈ ਇੰਨਾ ਫਰਕ ਕਾਹਦੇ ਵਿੱਚ ਰਹਿ ਗਿਆ? ਤੁਸੀਂ ਇਸ ਤੁਸੀਂ ਤਾਂ ਖੁਦ ਨਾਲ ਖੁਦ ਮਿਲੀ ਕਰ ਰਹੇ ਹੋ ਨਾ ਉਰੇ।
ਬੜਾ ਤਗੜਾ
ਨਹੀਂ ਪੈਂਦੀ ਪੈਂਦੀ ਹੋਊਗੀ ਨਾ ਬਾਬੂ ਜੀ, ਮੈਂ ਕਹਿਣਾ ਉਹ ਇੱਕ ਦੁਕਾਨਦਾਰ ਅੱਗੇ ਸੇਲ ਕਰ ਰਿਹਾ ਜੀ, ਮੈਂ ਤਾਂ ਕਹਿੰਦਾ ਸੀਗਾ ਜੀ।
ਦੁਕਾਨਦਾਰ ਬੜਾ ਤਗੜਾ ਬਣ
ਚੌਕ ਮੈਂ ਫੇਰ ਚ ਸਾਡੇ ਰਤੀ ਤੇ ਵੀ ਚੌਕ ਕਹਿੰਦੇ ਕਾਲੇ ਜਿਹੇ ਪੁੱਤ ਵਾਲਾ ਮੈਂ ਸੰਜੇ ਗਾਂਧੀ ਦਾ ਨਹੀਂ।
ਉਹ ਐਂ ਹੈ,
ਕਹਿੰਦੇ ਅੱਛਾ,
ਦੇਵੀ ਲਾਲ ਚੌਕ।
ਸੰਜੇ ਗਾਂਧੀ ਚੌਂਕ ਨੂੰ
ਸੰਜੇ ਗਾਂਧੀ ਚੌਕ ਨੂੰ ਕਹੀ ਜਾਂਦਾ ਸੀ, ਕਹਿੰਦੇ ਅਸੀਂ ਖੜੇ ਹਾਂ ਦੇਵਲਾ ਚੌਕ।
ਕਹਿ ਇੱਕ ਪ- ਪਵਾਰਾ
ਉਹਨਾਂ ਦਾ ਇੱਥੇ ਦੇਵੀ ਲਾਲ ਚੌਂਕ ਹੈ ਨਾ
ਮੈਂ ਭੁੱਲ ਗਿਆ।
ਫੁਆਰਾ ਚੌਂਕ ਤੇ ਸੰਜੇ ਗਾਂਧੀ ਚੌਂਕ ਤਾਂ ਮੰਨ ਲਿਆ।
ਓਏ ਮੈਂ ਉਹੀ ਗੱਲ, ਓਏ ਯਾਰ ਉਹ ਵੀ ਸੱਚੇ ਨੇ ਜਿਹਨੂੰ
ਸਾਡੇ ਇੱਥੇ ਨਾ ਐਲਾ।
ਤੇ ਪਹਿਲਾਂ ਸਾਲਾ ਧਰਨਾ ਲਾ ਰੱਖਿਆ ਸੀਗਾ, ਉਹਦਾ ਲਾਉਣਾ ਸੀਗਾ ਪੁੱਤਰ ਜਿਹੜਾ ਉਹ
ਨਹੀਂ ਚੱਲ ਰਹੀ ਚੰਗੀ ਪੱਧਰ ਤੇ।
ਭੀਮ ਰਾਓ ਦਾ ਅੰਬੇਡਕਰ ਦਾ
ਭੀਮ ਰਾਓ ਦਾ। ਹਾਂ, ਉੱਥੇ ਬੈਠੇ ਰਹੇ, ਉਹ ਲੈ ਕੇ ਲਾ ਕੇ ਝੰਡਾ ਆ ਪੈ
ਭਾਂ ਜੋ ਰੇਡਾਂ ਵੀ ਬੜੀਆਂ ਮਾਰੀ ਜਾਂਦੀ ਹੈ ਪੁਲਿਸ ਵਾਲਾ।
ਆ ਇਹਦਾ।
ਸਖਤਾਈ ਕਰ ਰੱਖੀ ਹੈ, ਪੰਜਾਬ 'ਚ ਵੀ ਬਹੁਤ ਸਖਤਾਈ ਹੈ।
ਪੁੱਛਦੇ ਹੈਗੇ ਆ, ਉਹ ਕਹਿਣਗੇ ਹੈ ਹੀ ਨਹੀਂ ਦੇਖ ਕੇ।
ਰੰਗ ਦਾ ਤੁਹਾਡੇ ਪੜੇ ਓਏ।
ਹਾਂ ਲੈ ਉਦੋਂ ਨਾ ਪੰਗੇ ਲਿਆ ਕਰੋ, ਉਦੋਂ ਖਾਂਦੇ ਕੁਲਫੀਆਂ ਤੇ ਹੁਣ ਲਾਈਟ ਹੈ ਨਹੀਂ ਗੀ, ਸਫਾਈ ਅਭਿਆਨ ਚਲਾ ਰੱਖਿਆ ਇਹਨਾਂ ਨੇ। ਲਾਈਟ ਸਵੇਰ ਦੀ ਗਈ ਹੋਈ ਹੈ, ਅੱਠ ਵਜੇ ਦੀ ਕੱਟ ਰੱਖੀ ਹੈ, ਤਾਂ ਕਰਕੇ ਇਹਨਾਂ ਨੇ ਸਫਾਈ ਅਭਿਆਨ ਚਲਾ ਰੱਖਿਆ ਅੱਜ। ਹੁਣ ਕੰਮ ਕਰਨ ਦੇ ਹੈ ਨਹੀਂ ਇੰਨੇ, ਜਨਰੇਟਰ ਚਲਾਉਣ ਦਾ ਕੋਈ ਫਾਇਦਾ ਨਹੀਂ ਗਾ, ਤਾਂ ਕਰਕੇ ਕਹਿੰਦਾ ਚਲੋ ਸਫਾਈ ਕਰ ਲਈਏ। ਅਤੇ ਲੱਗੇ ਮੁੰਡੇ ਸਾਰੇ ਸਫਾਈ ਕਰੀ ਜਾਂਦੇ ਨੇ। ਹਾਂਜੀ, ਕਰੇਟਾ ਲੈ ਕੇ ਚੱਲੇ ਸੀ, ਫਤਿਹਾਬਾਦ ਚੱਲਿਆ ਸੀ ਅੱਜ ਯਾਰ, ਜਵਾਕ ਨੂੰ ਫਿਰ ਦਵਾਈ ਦਵਾਉਣ ਚੱਲਿਆ ਸੀਗਾ। ਵਿੱਚੋਂ ਇਹਦਾ ਸਹੀ ਹੋ ਗਿਆ ਸੀ ਇੱਕ ਵਾਰੀ, ਹੁਣ ਫਿਰ ਤਬੀਅਤ ਜਿਹੀ ਖਰਾਬ ਹੋ ਗਈ ਅਤੇ ਜੋ ਉਹ ਵੀ ਉਲਟੀਆਂ ਜਿਹੀਆਂ ਕਰੀ ਜਾਂਦਾ। ਅਤੇ ਇਹਦੇ ਕਰਕੇ ਫਿਰ ਮੈਂ ਚੱਲਿਆ ਸੀ ਫਤਿਹਾਬਾਦ। ਭਰਾ ਵੀ ਗਿਆ ਅੱਜ ਬਾਹਰ, ਉਹ ਗਿਆ ਸਹੁਰਿਆਂ ਦੇ, ਅਤੇ ਮੈਂ ਚੱਲਿਆ ਜਵਾਕ ਨੂੰ ਫਤਿਹਾਬਾਦ ਲੈ ਕੇ। ਚੱਲ ਮੈਂ ਅੱਜ ਕਰੇਟਾ ਕੱਢ ਲਈਏ, ਫਿਰ ਉਹ ਆਈ ਟਵੰਟੀ ਲੈ ਕੇ ਚਲਾ ਗਿਆ। ਚਲੋ ਮਿਲਦੇ ਹਾਂ ਫਿਰ ਇੱਕ ਵਾਰੀ, ਮੈਂ ਗੱਡੀ ਕੱਢ ਲਾਂ। ਚੱਲ ਚੱਲ।
ਚੱਲ ਹੂੰ ਚੜ੍ਹ ਜਾ, ਆ ਜਾ, ਚੱਲ ਆ ਜਾ, ਚੱਲ ਆਉਂਦੀ, ਚੱਲ। ਅੱਜ ਜੂੜਾ ਨਹੀਂ ਕਰਿਆ ਜਾਂਦਾ, ਅੱਜ ਠੀਕ ਜਿਹਾ ਨਹੀਂ ਹੈਗਾ, ਦਵਾਈ ਦਿਖਾਉਣ ਆਈ ਮੈਂ। ਚੱਲ ਇੱਥੇ ਝੂਲੇ ਵਾਲੇ ਪਾਰਕ 'ਚ। ਕਿੱਥੇ ਚੜ ਗਿਆ? ਉੱਪਰ ਜਾਏਗਾ? ਚੱਲ ਨੀਚੇ ਆ ਜਾ ਫਿਰ ਹੁਣ। ਹੂੰ, ਵੈਰੀ ਗੁੱਡ। ਚੱਲ ਇੰਨੇ ਨਾਲ ਜਵਾਕ ਖੁਸ਼ ਹੋ ਜੂਗਾ, ਦੋ ਝੂਲੇ ਲੈ ਲੂਗਾ। ਤੇ ਇਹਦੇ ਤੇ ਆ ਜਾ, ਉਹਨਾਂ ਤੇ ਬਹਿ ਜਾ। ਇਹਦੇ ਤੇ ਚਲੇਗਾ? ਚੱਲ ਚੜ ਜਾ, ਚੱਲ। ਕੁਛ ਵੀ ਨਹੀਂ ਖਾਣਾ ਤੂੰ? ਹਾਂ, ਬਥੇਰੇ ਤੂੰ ਹੁਣ ਤੇਰੇ ਵਾ ਤੇਰੇ ਵਾਸਤੇ ਤਾਂ ਦਵਾਈ ਲੈ ਕੇ ਆਇਆ ਇੱਥੋਂ। ਵੱਜੂ ਥੱਲੇ ਤਾਂ ਨਾ ਵੱਜੇ ਕਿਤੇ, ਟੱਪ ਜੂਗੀ।
नहीं लगेगी, नहीं लगेगी, लग जाएगी। इतने से और ना लग जाए किसी।
ਅੱਛਾ ਜੀ, ਤੈਨੂੰ ਬੜਾ ਪਤਾ।